ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Avneet Vlogs channel 'ਤੇ ਤੁਹਾਡਾ ਸਵਾਗਤ ਆ ਜੀ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੀ ਹੋਵੋਗੇ ਤੇ ਅਸੀਂ ਵੀ ਸਾਰਾ ਪਰਿਵਾਰ ਠੀਕ ਹਾਂ ਜੀ। ਤੇ ਅੱਜ ਤਾਂ ਸਾਡੇ ਨੀ ਬਹੁਤ ਮੀਂਹ ਪਈ ਜਾਂਦਾ ਹੈਗਾ। ਕਿੰਨੇ ਵਜੇ ਆਇਆ ਸੀ ਅਭੀ ਮੀਂਹ?
ਇਹ ਨੀ ਮੈਨੂੰ ਪਤਾ ਹੈ।
ਹੈਂ?
ਮੈਂ ਤਾਂ ਨਾ ਹੋਇਆ।
ਹਾਂ, ਹੁਣ ਹੋ ਗਏ 5:10 ਹੋਏ ਆ ਤੇ ਮੈਨੂੰ ਤਾਂ ਸ਼ਾਇਦ ਨਾ 4:45 ਵਜੇ ਮੀਂਹ ਆਇਆ ਸੀਗਾ।
ਨਾ ਨਾ, 4, 3 ਵਜੇ, 3:30 ਵਜੇ ਲੈ ਪਿਆ ਸੀ।
ਹਾਂ, ਨਹੀਂ, ਉਦੋਂ ਤਾਂ ਥੋੜਾ ਸੀਗਾ, ਉਦੋਂ ਥੋੜਾ ਸੀਗਾ ਤੇ ਫੁੱਲ ਮੀਂਹ ਤਾਂ ਹੁਣ
ਹਾਂ, ਕੀ ਪਾਣੀ
ਹਮਰੇ ਵਾਲ ਦੇਖ ਲੋ।
4:45 ਵਜੇ ਆਇਆ ਹੈਗਾ। ਤੇ ਇੱਧਰ ਤੁਹਾਨੂੰ ਦਿਖਾਉਣੀ ਆ, ਹੁਣ ਮੇਰਾ ਮੁੰਡਾ ਬਹੁਤ ਨਹਾਈ ਜਾਂਦਾ ਹੈਗਾ। ਵਿਚਾਰੀ ਹੁਣ ਤਰਸੀ ਜਾਂਦੀ, ਕਹਿੰਦੀ ਮੈਂ ਕੱਲ ਸਿਰ ਧੋ ਲਿਆ ਤੇ ਹੁਣ ਮੈਂ ਨਹਾਉਣਾ ਨੀ ਗਾ, ਕਿਉਂਕਿ ਇਹਦਾ ਹੁਣ ਸਿਰ ਦੇ ਵਾਲ ਜਿਹੜੇ ਇਹ ਖਰਾਬ ਹੋ ਜਾਣਗੇ, ਫਿਰ ਜੁੜ ਜੇ ਜਾਣਗੇ।
ਨਹਾਣਾ ਸੀਗਾ।
ਤੇ ਤੁਹਾਨੂੰ ਮੈਂ ਦਿਖਾਉਣੀ ਆ ਇੱਧਰ ਹੁਣ ਮੁੰਡੇ ਨੂੰ ਕਿੰਨੀ ਮਸਤੀ ਚੜੀ ਪਈ ਆ, ਵੇਖੋ ਉਹ ਫਿਰਦਾ ਨਹਾਈ ਜਾਂਦਾ ਤੇ ਮੀਂਹ ਵੇਖੋ ਕਿੰਨਾ ਪਈ ਜਾਂਦਾ ਹੈਗਾ। ਪਰਨਾਲੇ ਚੱਲ ਪਏ ਆ। ਇਹਨੇ ਲਾ ਲਿਆ ਸ਼ੈਂਪੂ ਸਿਰ ਤੇ, ਨਿਕਲ ਗਿਆ ਸ਼ੈਂਪੂ। ਹੈਂ,
ਹੋਰ।
ਚੱਲ ਤੈਨੂੰ ਨਹਾਉਣ ਦੀ ਤਾਂ ਨੀ ਲੋੜ ਪੈਂਦੀ ਹੁਣ। ਹੈਂ,
ਇਹ ਲੋੜ ਪਾਉਗੀ, ਮਿੱਟੀ ਵਾਲਾ ਪਾਣੀ ਆ। ਮੇਰਾ ਵਾਲ ਹੀ ਖਰਾਬ ਹੋ ਗਿਆ, ਮੈਂ ਤੇਲ ਲਾਇਆ ਸੀ ਇਹਨੂੰ।
ਤੇ ਲਾ ਹੁਣ ਬਸ ਰਹਿਣ ਦੇ, ਹੁਣ ਨਾ ਨਹਾਈ। ਅੰਦਰ ਦਿਮਾਗ ਹਿੱਲਿਆ, ਉਧਰੋਂ ਤਾਂ ਮੀਂਹ ਆਈ ਜਾਂਦਾ ਤੇ ਹੁਣੇ ਪਾਣੀ ਕਿਵੇਂ ਨਿਕਲ ਜੂਗਾ? ਜਦੋਂ ਰੁਕ ਗਿਆ ਨਾ ਮੀਂਹ ਆਉਂਦਾ ਕੱਢਦੀ ਸੁੰਨਿਆ।
ਮੈਨੂੰ ਲੱਗਦਾ ਗਾਇਸ, ਮੈਨੂੰ ਲੱਗਦਾ ਇਹਦਾ ਦਿਮਾਗ ਨਾ ਗਰਮੀ ਨਾਲ ਤਪਿਆ ਪਿਆ।
ਆ ਵੇਖ ਹੁੰਦਾ ਨਾ ਸਾਫ਼। ਸਬਜ਼ੀ ਚ ਪੈ ਗਿਆ।
ਤੇ ਹੋਰ ਤੂੰ ਪੁੱਠੇ ਕੰਮ ਹੀ ਕਰਨੇ, ਤੈਨੂੰ ਸਿੱਧਾ ਕੰਮ ਤਾਂ ਕੋਈ ਆਉਂਦਾ ਨਹੀਂ।
ਕੰਧਾਂ ਤੇ ਚਪੇੜ ਮਾਰਨਾ ਮੈਂ।
ਦੇਖੋ ਬਿਜਲੀ ਬਹੁਤ ਲਸ਼ਕੀ ਜਾਂਦੀ ਹੈ।
ਫੋਨ ਬੰਦ ਕਰ ਦੇ, ਬਿਜਲੀ ਲਸ਼ਕੀ ਜਾਂਦੀ ਆ।
ਹੈਂ,
ਬਿਜਲੀ ਲਸ਼ਕੀ ਜਾਂਦੀ ਆ।
ਬੰਦ ਕਰ ਦੇ।
ਕੰਦੋਲੇ
ਹਾਂਜੀ, ਤੇ ਵਲੌਗ ਦੇ ਐਂਡ ਤੱਕ ਤੁਸੀਂ ਬਣੇ ਰਹੋ।
ਆ ਬਣਾ ਕੇ ਸੀ
ਤੇ ਬਸ ਹੁਣ ਸਬਜ਼ੀ ਸੁਬਜ਼ੀ ਵੀ ਮੈਂ ਬਣਾਉਣੀ ਹੈਗੀ ਆ। ਹਜੇ ਇਹਨਾਂ ਦੇ ਪਾਪਾ ਆਉਣ ਵਾਲੇ ਆ, ਕੰਮ ਤੋਂ ਆਏ ਨੀ ਗੇ, ਤੇ 6:30 ਵਜੇ, 6 ਵਜੇ ਆ ਜਾਣਗੇ। ਇੱਧਰ ਦੇਖੋ ਹੁਣ।
ਮੇਰੀ ਕਿਸ਼ਤੀ ਪੈਰ ਰੱਖ, ਮੈਂ ਪਾਣੀ ਚੜਾ ਦੂੰ ਦੋਵੇਂ।
ਹਾਏ ਹਾਏ, ਪਾਗਲ ਕੁੜੀ, ਮੈਂ ਤੈਨੂੰ ਵਾਰੀ ਵਾਰੀ ਸਮਝਾਈ ਨਾ, ਤੈਨੂੰ ਸੁਣਦਾ ਨੀ ਤੈਨੂੰ ਹਨਾ, ਤੇਰੇ ਥੱਪੜੇ ਪੈਣ ਵਾਲੇ ਆ ਤੇਰੇ।
ਆ ਵੀ ਆਈ ਸੀ ਭੱਜ ਕੇ ਏਡੀ ਤੇਜ਼। ਮੈਂ ਤਾਂ ਧੱਕਾ ਵੀ ਨਹੀਂ ਖਿੱਚ ਕੇ ਮਾਰਿਆ ਵੀ ਜਿਹੜੀ ਰੁੜਦੀ ਜਾਵੇ ਇਹ।
ਅੱਛਾ,
ਮੇਰੀ ਕਿਸ਼ਤੀ।
ਲਿਆ ਮੈਂ ਅੜਾ ਗਿਆ ਵਾਂ।
ਨਾ ਬਈ।
ਇਹ ਕਿਹੜਾ ਜਾਨ ਹੁੰਦੀ ਆ ਮਾਰੇ।
ਇਹਨੂੰ ਫਿਰ ਇਹ ਭਿੱਜਿਆ ਗਿਆ, ਇਹਨੂੰ ਫੜਾ ਦੇ। ਇਹਨੇ ਕਿਸ਼ਤੀ ਬਣਾ,
ਤੈਨੂੰ ਫੜ ਦੇਣਾ।
ਆਹ ਕਿਸ਼ਤੀ ਬਣਾਈ ਇਹਨੇ।
ਓਏ ਉੱਥੇ ਰੁੜੂਗੀ ਉੱਥੇ ਓਏ।
ਮੰਮੀ, ਮੈਂ ਵੀ ਆਣਾ।
ਆ ਉਹਦੇ ਚ ਸਾਡਾ ਵੀ।
ਆਵੇ।
ਹਾਂ
ਜੂਮ ਕਰ, ਜੂਮ ਕਰ, ਜੂਮ ਕਰ ਕਿਸ਼ਤੀ ਦੇ ਇੱਥੋਂ ਤਾਂ ਨੂੰ ਕਰ।
ਹੋ ਗਈ ਮੇਰੀ ਕਿਸ਼ਤੀ।
ਬਈ, ਪਹਿਲਾਂ ਬਚਪਨ ਦੇ ਵਿੱਚ ਕਿਹਨੇ ਕਿਹਨੇ ਇਹ ਕਿਸ਼ਤੀਆਂ ਬਣਾ ਕੇ ਮੀਂਹ ਦੇ ਵਿੱਚ ਛੱਡੀਆਂ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਮੈਂ ਡਾਂਗਾ, ਮੈਂ ਡਾਂਗਾ, ਮੈਂ ਡਾਂਗਾ।
ਉਹ ਤਾਂ ਖੜ ਗਈ ਉੱਥੇ ਹੀ। ਉਹ ਉੱਥੇ ਜਾ ਵੀ ਢਲਾਣ ਕੋਲੇ ਜਾ।
ਠੰਡ ਲੱਗਦੀ ਏ।
ਨਹੀਂ ਹੁਣ, ਨਹੀਂ, ਤੂੰ ਨਹੀਂ ਜਾਣਾ ਭੈਣ ਜੀ। ਇਹ ਤਾਂ ਭਿੱਜਿਆ ਹੀ ਆ।
ਮੀਂਹ ਰੁਕ ਗਿਆ, ਪਰਨਾਲੇ ਚੱਲਦੇ ਕੱਲੇ ਹੁਣ।
ਪਰਨਾਲੇ ਨਹੀਂ ਚੱਲੇ ਜਾਂਦੇ, ਦੇਖ ਇੱਧਰ।
ਨਹੀਂ ਨਹੀਂ ਮੰਮੀ, ਮੀਂਹ ਰੁਕ ਗਿਆ, ਪਰਨਾਲੇ ਚੱਲੀ ਜਾਂਦੇ ਆ। ਇਹ ਮੀਂਹ ਘੱਟ ਚੱਲਦਾ। ਮੀਂਹ ਘੱਟ ਆ ਬਾਹਲਾ।
ਹੈਂ।
ਅਰੇ ਮੈਂ ਪਾਪੇ ਦੇ ਬੈਠ ਕੇ ਠੰਡੀ ਹਵਾ ਦਾ ਅਹਿਸਾਸ ਕਰਾਉਂਦਾ।
ਉਹ ਵੇ ਨਹੀਂ। ਨੀਵੇਂ ਥਾਂ 'ਚ ਪਾਣੀ ਖੜਾ ਹੈਗਾ ਉਹ। ਵੇਖ।
ਮੇਰੇ ਕਿਹੜਾ ਐਨਕ ਲੱਗੀ ਹੋ ਜਿਹੜਾ ਹੁਣ ਦਿਖੀ ਜਾਂਦਾ।
ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਬਚਪਨ ਦੇ ਵਿੱਚ ਇਸ ਤਰ੍ਹਾਂ ਤੁਸੀਂ ਕਾਗਜ਼ ਦੇ ਜਿਹੜੇ ਇਹ ਕਿਸ਼ਤੀਆਂ ਬਣਾ ਕੇ ਤੁਸੀਂ ਵੀ ਛੱਡੀਆਂ ਹੀ ਹੋਣੀਆਂ, ਤੇ ਛੱਡੀਆਂ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ, ਨਹੀਂ ਛੱਡੀਆਂ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੇਰੀ ਬੇਟੀ ਨੇ ਕਿਸ਼ਤੀ ਬਣਾਈ ਸੀਗੀ ਤੇ ਮੁੰਡੇ ਨੇ ਹੁਣ ਇਹ ਛੱਡਤੀ ਸੀਗੀ ਪਾਣੀ ਦੇ ਵਿੱਚ। ਚਲੋ ਵੈਸੇ ਮੀਂਹ ਪੈ ਗਿਆ ਹਨਾ, ਮੌਸਮ ਜਿਹਾ ਠੰਡਾ ਹੋ ਗਿਆ, ਕਾਫੀ ਦਿਨ ਠੰਡਾ ਹੀ ਰਹੂਗਾ ਮੌਸਮ, ਬਹੁਤ ਗਰਮੀ ਪਈ ਜਾਂਦੀ ਸੀਗੀ ਤੇ ਲੂਆਂ ਜਿਹੀਆਂ ਤੱਤੀਆਂ ਬਹੁਤ ਵਗਦੀਆਂ ਸੀਗੀਆਂ। ਤੇ ਚਲੋ ਹੁਣ ਵਧੀਆ ਛੱਤਾਂ ਛੁੱਤਾਂ ਜਿਹੀਆਂ ਹੁਣ ਠੰਡੀਆਂ ਹੋ ਜਾਣਗੀਆਂ, ਕੰਧਾਂ ਕੋਲੇ ਠੰਡੇ ਹੋ ਜਾਣਗੇ ਨਾ, ਤੇ ਵਧੀਆ ਮੌਸਮ ਵੀ ਠੰਡਾ ਹੋ ਗਿਆ ਹੁਣ। ਦੋ ਚਾਰ ਮੀਂਹ ਜੇ ਪੈ ਗਏ, ਅੱਜ ਮੀਂਹ ਪੈ ਗਿਆ, ਕੋਈ ਦੋ ਚਾਰ ਦਿਨ ਹੋਰ ਮੀਂਹ ਜੇ ਪੈ ਜੇ ਨਾ, ਤੇ ਵਧੀਆ ਮੌਸਮ ਜਿਹਾ ਫਿਰ ਵਧੀਆ ਠੰਡਾ ਹੋ ਜਾਊਗਾ।
ਹੁਣ ਨਹੀਂ ਮੈਂ ਗਾਂਹ ਦਾ ਸਿਰ ਨਹਾਉਂਦੀ ਪਹਿਲਾਂ।
ਨਿਕਲ ਜੂਗਾ। ਹਾਂ, ਤੂੰ ਨਾ ਨਹਾਈ ਹਨਾ, ਪਹਿਲਾਂ ਵੇਖ ਲਿਆ ਕਰ ਮੌਸਮ। ਹੁਣ ਕਿੱਥੇ ਚੱਲੇ ਆ? ਅਭੀ ਬੈਠਕ ਦਾ ਬਾਹਰ ਭੇੜ ਦੇ ਹਨਾ। ਮੈਂ ਕੀ ਆਖੀ ਨਹੀਂ ਆ? ਬਾਹਰ ਭੇੜਿਆ ਬੈਠਕ ਦਾ। ਕੀ ਲੈਣ ਜਾਣਾ? ਹੈਂ?
ਮੇਰੀ ਐਨਕ ਕਿੱਥੇ ਪਈ ਸੀ? ਆ ਪਈ।
ਚਲੋ ਜੀ, ਫਿਰ ਵਲੌਗ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ। ਹੁਣ ਮੈਂ ਸਬਜ਼ੀ ਸੁਬਜ਼ੀ ਬਣਾਉਣੀ ਹੈਗੀ ਆ, ਅਜੇ ਤੱਕ ਲਾਈਟ ਤਾਂ ਆਈ ਨਹੀਂ ਗੀ। ਹਾਂ। ਦੇਖੋ, ਇਹਦਾ ਤਾਂ ਪ੍ਰਸ਼ਾਦ ਨੂੰ ਜੀ ਕਰਿਆ ਆ।
ਬਣਾ ਦੇ।
ਚੱਲੇ ਦੋਨੇ ਭੈਣ ਭਰਾ ਬੈਠਕ ਦੇ ਵਿੱਚ, ਤੇ ਜੇ ਤੂੰ ਡਿੱਗ ਪਈ ਨਾ ਤੇ ਦੇਖ ਲੈ ਫਿਰ। ਉਹ ਭੱਜ ਗਏ ਬੈਠਕ ਦੇ ਵਿੱਚ, ਬਾਹਲੀ ਸ਼ਰਾਰਤ ਕਰਦੇ ਆ ਬਸ। ਚਿੜੀਆਂ ਪੰਛੀਆਂ ਨੂੰ ਚਾਅ ਚੜ੍ਹ ਜਾਂਦਾ ਨਾ ਇਹ ਮੌਸਮ ਠੰਡੇ ਦਾ, ਜਵਾਕਾਂ ਨੂੰ ਵੀ ਐਂ ਚਾਅ ਚੜ੍ਹਿਆ ਪਿਆ ਗਾ ਹੁਣ ਪੂਰੇ ਮੌਸਮ ਠੰਡੇ ਦਾ।
ਪ੍ਰਸ਼ਾਦ ਬਣਾਓ।
ਅੱਜ ਤਾਂ ਫਿਰ ਮੈਂ ਬਣਾਉਂਗੀ ਆਲੂ ਗੰਢੇ ਦੀ ਸਬਜ਼ੀ ਤੇ ਘਰੇ ਮੈਂ ਪਕੌੜੀਆਂ ਬਣਾਈਆਂ ਸੀ ਵੇਸਣ ਦੀਆਂ ਤੇ ਨਾਲ ਵਿੱਚ ਉਹ ਪਾ ਦਾਂਗੀ, ਕਿਉਂਕਿ ਸਬਜ਼ੀ ਬਣਾਉਣ ਦੇ ਟਾਈਮ ਤੇ ਤਾਂ ਮੀਂਹ ਆ ਗਿਆ ਹਨਾ, ਤੇ ਜਦੋਂ ਭਾਈਆਂ ਨੇ ਆਉਣਾ ਸੀ ਸਬਜ਼ੀ ਵੇਚਣ ਵਾਲਿਆਂ ਨੇ, ਤੇ ਵਿਚਾਰੇ ਹੁਣ ਇੰਨੇ ਮੀਂਹ ਦੇ ਵਿੱਚ ਤਾਂ ਕਿੱਥੋਂ ਆਉਣਗੇ? ਜੇ ਤਾਂ ਰੁਕ ਗਿਆ ਮੀਂਹ ਤਾਂ ਸ਼ਾਇਦ ਆ ਜਾਣਗੇ, ਤੇ ਨਹੀਂ ਫਿਰ ਇੰਨੇ ਮੀਂਹ ਦੇ ਵਿੱਚ ਤਾਂ ਕਿੱਥੋਂ ਆਉਣਾ ਹੈਗਾ। ਤੇ ਅੱਜ ਫਿਰ ਬਣਾਉਂਗੀ ਮੈਂ ਆਲੂ ਗੰਢੇ ਤੇ ਨਾਲ ਪਾਵਾਂਗੇ ਆਪਾਂ ਪਕੌੜੀਆਂ। ਉਹ ਮੈਂ ਵੇਸਣ ਦੀਆਂ ਘਰੇ ਬਣਾਈਆਂ ਸੀ ਪਕੌੜੀਆਂ, ਤੇ ਉਹ ਪਾ ਲਾਂਗੇ। ਬਹੁਤ ਸੌਖੇ ਤਰੀਕੇ ਨਾਲ ਵੇਸਣ ਦੀਆਂ ਪਕੌੜੀਆਂ ਬਣ ਜਾਂਦੀਆਂ ਨੇ। ਤੇ ਜੇ ਤੁਸੀਂ ਤਰੀਕਾ ਵੇਖਣਾ ਹੋਵੇ ਵੇਸਣ ਦੀਆਂ ਪਕੌੜੀਆਂ ਬਣਾਉਣ ਦਾ, ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਸਾਨੂੰ ਬਣਾ ਕੇ ਦਿਖਾਓ ਤੁਸੀਂ ਕਿਵੇਂ ਬਣਾਈਆਂ ਵੇਸਣ ਦੀਆਂ ਪਕੌੜੀਆਂ। ਫਿਰ ਆਪਾਂ ਤੁਹਾਨੂੰ ਜ਼ਰੂਰ ਬਣਾ ਕੇ ਦਿਖਾਵਾਂਗੇ ਵੇਸਣ ਦੀਆਂ ਪਕੌੜੀਆਂ, ਬਿਨਾਂ ਮਸ਼ੀਨ ਤੋਂ, ਬਿਨਾਂ ਬੋਤਲ ਤੋਂ ਜਿਹੜੀਆਂ ਇਹ ਪਕੌੜੀਆਂ ਬਣਾਈਆਂ ਜਾਂਦੀਆਂ ਘਰ ਦੇ ਵਿੱਚ। ਹਾਂਜੀ, ਤੇ ਐਂਡ ਤੱਕ ਬਣੇ ਰਹੋ। ਪਹਿਲਾਂ ਮੈਂ ਸੋਚੂੰਗੀ ਪ੍ਰਸ਼ਾਦ ਬਣਾ ਕੇ ਦੇਣਾ ਕਿ ਨਹੀਂ ਦੇਣਾ।
ਬਣਾ ਦੋ, ਕਿੰਨਾ ਸੋਹਣਾ ਮੌਸਮ ਆ। ਪ੍ਰਸ਼ਾਦ ਖਾਣ ਨੂੰ ਜੀ ਕਰੀਂਦਾ ਗਰਮ ਗਰਮ।
ਹਾਂ, ਸਹੀ ਗੱਲ ਆ ਡੈਡੀ।
ਮੰਮੀ, ਪ੍ਰਸ਼ਾਦ ਖਾਣਾ ਮੈਂ।
ਨਾ ਬਈ, ਆਪਾਂ ਤਾਂ ਬਸ ਸਮੋਸੇ ਖਾਵਾਂਗੇ।
ਲਾਈਟ ਦੇ, ਓਏ, ਕਿਹੜਾ ਲਾਈਟ ਤੇ ਬੰਨੇ ਆ?
ਆ ਵੇਖ, ਵੇਖ ਕੇ, ਆ ਵੇਖ, ਸੰਗਦਾ ਹੁਣ ਮੂੰਹ ਬੜਾ ਕਰਦਾ ਤੇ।
ਸੰਗਦਾ ਨਹੀਂ, ਮੈਂ ਦੇਖਦਾ ਘੱਟ ਆ, ਇੱਧਰ ਆ ਕਹਿੰਦਾ ਹੋਵੇ।
ਹਾਂਜੀ, ਸਬਜ਼ੀ ਤਾਂ ਆਪਾਂ ਬਣਾ ਲਈ ਹੈ ਇੱਧਰ ਤੇ ਹਜੇ ਤੱਕ ਲਾਈਟ ਵੀ ਨਹੀਂ ਆਈਗੀ। ਤੇ ਹੁਣ ਮੈਂ ਬਣਾ ਕੇ ਦਿੰਨੀ ਆ ਬੱਚਿਆਂ ਨੂੰ ਪ੍ਰਸ਼ਾਦ ਆਟੇ ਦਾ, ਠੀਕ ਹੈ। ਉਹਦੇ ਵਾਸਤੇ ਆਪਾਂ ਕੜਾਹੀ ਰੈਡੀ ਕਰ ਲਈ ਆ।
ਪ੍ਰਸ਼ਾਦ।
ਖੰਡ, ਇਹਦੇ 'ਚ ਹੈਗਾ ਘਿਓ, ਆਹ ਆਪਾਂ ਛਾਣ ਲਿਆ ਆਟਾ। ਤੇ ਹੁਣ ਮੈਂ ਇਹਨਾਂ ਨੂੰ ਬਣਾ ਕੇ ਦਊਂਗੀ ਪ੍ਰਸ਼ਾਦ।
ਸਾਰੀ ਮੈਂ ਪਾਣੀ ਡੋਲਤਾ।
ਇਹਨਾਂ ਦੇ ਡੈਡੀ ਵੀ ਆ ਗਏ ਕੰਮ ਤੋਂ ਤੇ ਮੈਡਮ ਜੀ ਵੀ ਨਹਾ ਕੇ ਆ ਗਈ।
ਉਹ ਠੰਡ ਲੱਗੀ ਪਈ ਹੁੰਦਾ। ਓਕੇ।
ਹਾਂਜੀ, ਹੁਣ ਬਸ ਬਣਾਉਣ ਲੱਗੀ ਮੈਂ ਪ੍ਰਸ਼ਾਦ। ਸਬਜ਼ੀ ਆਪਾਂ ਬਣਾ ਕੇ ਰੱਖ ਲਈ ਹੈ। ਤੇ ਸਭ ਤੋਂ ਪਹਿਲਾਂ ਤਾਂ ਮੈਂ ਪਾਣੀ ਗਰਮ ਕਰ ਲੂੰਗੀ, ਉਸ ਤੋਂ ਬਾਅਦ ਆਪਾਂ ਆਟੇ ਨੂੰ ਭੁੰਨਾਂਗੇ। ਤੇ ਵਲੌਗ ਦੇ ਨਾਲ ਤੁਸੀਂ ਬਣੇ ਰਹੋ, ਕਿਉਂਕਿ ਇਹ ਬਹੁਤ ਜਿੱਦ ਕਰੀ ਜਾਂਦੇ ਸੀ ਵੀ ਮੈਨੂੰ ਪ੍ਰਸ਼ਾਦ ਬਣਾ ਕੇ ਦਿਓ, ਸਾਨੂੰ ਪ੍ਰਸ਼ਾਦ ਬਣਾ ਕੇ ਦਿਓ, ਕਿਉਂਕਿ ਮੌਸਮ ਹੋ ਗਿਆ ਠੰਡਾ ਜਿਹਾ। ਤੇ ਚੱਲ ਮੈਂ ਕਿਹਾ ਬਣਾ ਹੀ ਦੇਵਾਂ ਹਨਾ।
ਦੇਖੋ, ਮਸਾਂ ਮੀਂਹ ਹਟਿਆ, ਹਜੇ ਵੀ ਕਿਣਮਣ ਕਿਣਮਣ ਹੋਈ ਜਾਂਦੀ। ਇੱਧਰ ਮੇਰੇ ਡੈਡੀ ਜੀ ਬੈਠੇ ਚਾਹ ਪੀ ਜਾਂਦੇ ਆ।
ਲਾਈਟ ਹੈ ਨਹੀਂ ਪਰ ਥੋੜੀ ਨਾ ਲਾਈਟ ਹੈ ਨਹੀਂ ਗੀ, ਥੋੜੀ ਹੁਣ ਕਾਲੇਪਨ ਚ ਆਊਗੀ ਇਹ ਵੀਡੀਓ। ਤੇ ਹੁਣ ਅਸੀਂ ਵੀ ਕੀ ਕਰ ਸਕਦੇ ਹਾਂ, ਲਾਈਟ ਨਹੀਂ ਗੀ ਤੇ ਵਲੌਗ ਅਸੀਂ ਬਣਾਉਣਾ ਸੀਗਾ ਮੀਂਹ ਦਾ।
ਤੇ ਇੱਧਰ ਦੇਖੋ, ਬਾਹਰ ਚੱਲੀਏ ਆਪਾਂ, ਅੱਜ ਮੀਂਹ ਆਈ ਜਾਂਦਾ।
ਆ ਜਾਓ ਪ੍ਰਸ਼ਾਦ।
ਆ ਬਸ 2 ਮਿੰਟ ਚ ਨਹਾ ਕੇ ਆ ਜੂ ਮੈਂ ਤਾਂ।
ਪਾਣੀ ਨਹੀਂ ਦਿੱਤਾ, ਕਿੱਥੋਂ ਪਾਣੀ
ਗਰਮ ਪਾਣੀ ਕਰਨਾ ਹੈਗਾ ਜੇ। ਤੇ ਲਾਈਟ ਹੈ ਨਹੀਂ ਗੀ। ਹਾਂਜੀ, ਆਪਾਂ ਪ੍ਰਸ਼ਾਦ ਬਣਾ ਲਿਆ ਹੈਗਾ, ਦੇਖੋ। ਤੇ ਹੁਣ ਆਪਾਂ ਸਰਵ ਕਰਾਂਗੇ ਤੇ ਖਾਵਾਂਗੇ।
ਹੈਲੋ।
ਮੌਸਮ ਹੈਗਾ ਥੋੜਾ ਜਿਹਾ ਠੰਡਾ ਅੱਜ।
ਜੀ ਨੇ ਤਾਂ ਕੌਲੀਆਂ ਵੀ
ਕੌਲੀਆਂ ਜਨ ਕੇ ਲਾ ਦੀਆਂ, ਲੰਗਰ ਲਾਉਣਾ।
ਕੌਲੀਆਂ ਵੀ ਸਜਾ ਤੀਆਂ। ਚੱਲ ਕੇ ਥੋੜਾ ਥੋੜਾ ਖਾਵਾਂਗੇ ਨਾ, ਬਾਹਲਾ ਤਾਂ ਖਾਧਾ ਨਹੀਂ।
ਹਾਂ, ਥੋੜਾ ਥੋੜਾ, ਥੋੜਾ ਜਿਹਾ ਮਸਾਂ ਮਸਾਂ ਖਾਣਾ, ਥੋੜਾ ਥੋੜਾ ਖਾ ਲਓ।
10 ਮਿੰਟ ਵੀ ਤੈਨੂੰ ਕਿੰਨਾ
ਆਹ ਵੇਖ ਲੋ ਕਿਵੇਂ ਭੱਜਿਆ ਆਉਂਦਾ।
ਕਿੰਨਾ ਕੁ ਪਾਉਣਾ? ਤੈਨੂੰ ਕਿੰਨਾ ਕੁ ਪਾਉਣਾ?
ਥੋੜਾ ਜਿਹਾ ਪਾ ਦਿਓ।
ਬਹੁਤ ਆ, ਬਹੁਤ।
ਮੰਮੀ।
ਚੱਲ ਪਾ ਦੇ, ਜਿਹੜੀ ਕੜਛੀ ਆ।
ਕਿੰਨਾ?
ਆ ਜਿਹੜੀ ਕੜਛੀ ਪਰ ਹੈਗੀ ਬਸ। ਬਸ।
ਇਹ ਐਂ ਆਂਦੀ ਹੈ ਕੜਛੀ ਜਿਹੜੀ ਪਾਈ ਬੈਠੇ, ਉਹੀ ਪਾ ਦਿਓ।
ਅਭੀ ਫਿਰ ਤੂੰ ਨਹਾਉਣ ਚੱਲਿਆ?
ਬਸ 2 ਮਿੰਟ ਚ ਨਹਾ ਕੇ, 2 ਮਿੰਟ ਚ ਟੂਟੀ ਵਾਲੇ ਪਾਣੀ ਨਾਲ।
ਨਹਾਇਆ, ਨਹਾਇਆ।
ਮੇਰਾ ਟੇਸਟ ਕਰਕੇ ਦੇਖੋ।
ਤੁਹਾਨੂੰ ਕਿੰਨਾ ਕੁ ਪਾਉਣਾ?
ਥੋੜਾ ਜਿਹਾ ਪਾ ਦਿਓ। ਆਪਾਂ ਕਿਵੇਂ ਬਣਿਆ ਹੈ? ਟੇਸਟੀ ਬਣਿਆ?
ਪੂਰਾ ਟੇਸਟੀ।
ਲਾਈਟ ਤਾਂ ਫੇਸ ਤੇ ਲਾਈ ਬੈਠੀ ਆ ਆਪਦੀ ਜਮਾਂ। ਨਾ ਵੇ ਢੱਕ।
ਲਾਈਟ ਤਾਂ ਆਈ ਨਹੀਂ। ਅਸੀਂ ਕਹਿਣ ਦਾ ਮਤਲਬ ਪ੍ਰਸ਼ਾਦ ਵੀ ਬਣਾ ਲਿਆ, ਠੀਕ ਹੈ, ਤੇ ਸਬਜ਼ੀ ਵੀ ਬਣਾ ਲਈ ਆ, ਤੇ ਅਸੀਂ ਹੁਣ ਚਾਹ ਵੀ ਬਣਾ ਲਈ ਸੀਗੀ। ਤੇ ਕਿਉਂਕਿ ਹੁਣ ਜਦੋਂ ਪ੍ਰਸ਼ਾਦ ਖਾਣਾ ਚਾਹ ਪੀਵਾਂਗੇ, ਕਿਉਂਕਿ ਠੰਡਾ ਪਾਣੀ ਉੱਤੋਂ ਦੀ ਪੀਂਦੇ ਨਹੀਂ, ਜੇ ਠੰਡਾ ਪਾਣੀ ਉੱਤੋਂ ਦੀ ਪੀ ਲਿਆ ਤਾਂ ਥੋੜਾ ਜਿਹਾ ਗਲਾ ਖਰਾਬ ਹੋ ਜਾਊਗਾ, ਇਸ ਕਰਕੇ ਥੋੜੀ ਸੇਫਟੀ ਵੀ ਵਰਤਾਂਗੇ।
ਹੁਣ ਖਾਵਾਂਗੇ ਪ੍ਰਸ਼ਾਦ।
ਮੇਰੇ ਹੱਥ ਸੁੰਨ ਹੋ ਗਏ।
ਤੇ ਨਹਾਉਣਾ ਹੁੰਦਾ ਠੰਡੇ ਪਾਣੀ ਨਾਲ ਮੀਂਹ 'ਚ?
ਉਹਨਾਂ ਦੁੱਧ ਹੀ ਨਹੀਂ ਆਇਆ
ਠੀਕ ਹੈ, ਤੇ ਹੁਣ ਅਸੀਂ ਖਾਣ ਲੱਗੇ ਹਾਂ ਪ੍ਰਸ਼ਾਦ, ਬਣਾ ਲਿਆ ਹੈਗਾ। ਤੇ ਹੁਣ ਬਸ ਇੱਥੇ ਵਲੌਗ ਦਾ ਕਰਦੇ ਆ ਐਂਡ। ਤੇ ਤੁਹਾਨੂੰ ਵਧੀਆ ਲੱਗਿਆ ਹੋਵੇ ਵਲੌਗ ਤਾਂ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਸਾਡੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਆਪਾਂ ਕੋਈ ਨੈਕਸਟ ਵਲੌਗ 'ਚ। Thank you, bye.
Okay, bye.